ਹਾਂਜੀ, ਤੁਸੀਂ ਕੁਆਲਿਟੀ ਦੇਖ ਸਕਦੇ ਹੋ ਜਾਮਣ ਦੀ, ਦੇਖੋ ਬਹੁਤ ਵਧੀਆ। ਹਾਂਜੀ, ਆ ਸਾਡਾ ਭਤੀਜ ਅੰਮ੍ਰਿਤ ਆ, ਇਹ ਦੱਸੂਗਾ, ਇਹ ਜਾਮਣ ਦੀ ਸੇਵਾ ਕਰਦਾ ਵੀ ਕਿੰਨੀ ਕੁ ਪੁਰਾਣੀ ਜਾਮਣ ਹੈ ਇਹ। ਹਾਂਜੀ ਅੰਮ੍ਰਿਤ, ਦੱਸੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਾਮਣ ਦੀ ਤਕਰੀਬਨ ਵੀਹ ਕੁ ਸਾਲ ਦੀ ਉਮਰ ਹੋਊਗੀ। ਇਹ ਬਹੁਤ ਵਧੀਆ ਫਲ ਦਿੰਦੀ ਹੈ ਜੀ। ਇਹ ਇਹੋ ਜਿਹੀ ਜਾਂ ਜਾਮਣ ਮਿਲਦੀ ਹੈ ਕਿਤੋਂ ਬਾਜ਼ਾਰੋਂ ਜੀ। ਹਰੇਕ ਇਹਦੀ ਉਹ ਪ੍ਰਸ਼ੰਸਾ ਕਰਦਾ ਜੀ, ਜਿਹੜਾ ਵੀ ਖਾਂਦਾ ਜੀ ਬੰਦਾ ਜੀ। ਧੰਨਵਾਦ ਜੀ।
ਹਾਂ ਵੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਈ ਤੁਸੀਂ ਇਹੀ ਜਿਹੀ ਜਾਮਣ ਨਹੀਂ ਕਦੇ ਦੇਖੀ ਹੋਣੀ। ਦੇਖੋ ਕਿਆ ਨਜ਼ਾਰੇ ਵਾਲੀ ਹੈ। ਇਹ ਤਾਂ ਤਿੰਨ ਸੌ ਰੁਪਈਏ ਕਿਲੋ ਨੂੰ ਵੀ ਮਾਰਕੀਟ 'ਚ ਨਹੀਂ ਮਿਲਦੀ ਆਹ ਚੀਜ਼ ਹੈ ਜਿਹੜੀ ਆਹ ਕੁਆਲਿਟੀ ਆ। ਆਹ ਦੇਖੋ ਬਾਈ ਸਾਡਾ ਉੱਪਰ ਚੜਿਆ ਹੋਇਆ ਜਾਮਣ ਦੇ, ਆ ਥੱਲੇ ਝੜੀ ਜਾਨੀ ਆ ਪੱਕ ਪੱਕ ਕੇ, ਤੁਸੀਂ ਦੇਖ ਸਕਦੇ ਹੋ। ਆਹ ਬੂਟਾ ਸਾਡੇ ਘਰ ਲੱਗਿਆ ਹੋਇਆ। ਆਹ ਦੇਖੋ ਬਾਈ ਸਾਡਾ ਤੋੜ ਰਿਹਾ ਉੱਪਰ ਚੜ੍ਹ ਕੇ। ਹਾਂ, ਇਹ ਇੱਕ ਮੌਸਮੀ ਫਲ ਆ ਜਿਹੜਾ ਕਿ ਡਾਕਟਰ ਬਹੁਤ ਰਿਕਮੈਂਡ ਕਰਦੇ ਆ ਜਾਮਣ। ਇਹ ਆਪਾਂ ਨੂੰ ਸਾਰਿਆਂ ਨੂੰ ਖਾਣਾ ਚਾਹੀਦਾ ਔਰ ਇਦਾਂ ਦੇ ਬੂਟੇ ਸਾਨੂੰ ਲਾਣੇ ਵੀ ਚਾਹੀਦੇ ਆ। ਇਹ ਨਹੀਂ ਹੈ ਖਾਣਾ ਚਾਹੀਦਾ ਆਪਾਂ ਨੂੰ, ਜ਼ਿਮੀਂਦਾਰਾਂ ਨੂੰ ਸਾਰਿਆਂ ਨੂੰ ਮੋਟਰਾਂ ਤੇ ਇੱਕ ਇੱਕ ਦੋ ਦੋ ਬੂਟੇ ਲਾਉਣੇ ਚਾਹੀਦੇ ਆ ਦੋਸਤੋ, ਕਿਉਂਕਿ ਬਹੁਤ ਅੰਮ੍ਰਿਤ ਵਾਲੀ ਚੀਜ਼ ਆ ਇਹ। ਤਾਂ ਇਦਾਂ ਤੁਸੀਂ ਇਹਨੂੰ ਆਪਣੀ ਸਿਹਤ ਠੀਕ ਰੱਖ ਸਕਦੇ ਹੋ। ਔਰ ਮੌਸਮੀ ਮੇਵਾ ਜਿਹੜਾ, ਇਹਦੀ ਤਾਂ ਕਿਆ ਗੱਲ ਕਹਿ ਸਕਦੇ ਹਾਂ ਆਪਾਂ। ਤੁਸੀਂ ਗੂਗਲ ਤੇ ਸਰਚ ਕਰਿਓ ਕਿ ਇੱਕ ਜਿਹੜੀ ਜਾਮਣ ਹੈ ਉਹ ਕਿੰਨਾ ਫਾਇਦਾ ਕਰਦੀ ਹੈ ਬਾਡੀ ਵਾਸਤੇ। ਅਗਰ ਤੁਸੀਂ ਨਹੀਂ ਤੋੜੋਗੇ ਤਾਂ ਇਹ ਸਾਰੀਆਂ ਗਿਰ ਕੇ ਆ ਦੇਖੋ ਇਹਨਾਂ ਨੁਕਸਾਨ ਹੋ ਜਾਂਦਾ, ਫਿਰ ਇਹ ਖਰਾਬ ਹੋ ਜਾਂਦੀਆਂ, ਸਿੱਟਣੀਆਂ ਪੈਂਦੀਆਂ। ਸੋ ਇਹਨਾਂ ਨੂੰ ਖਾਓ। ਔਰ ਜੇ ਤੁਹਾਡੇ ਕੋਲ ਜ਼ਿਆਦਾ ਕਮਰਸ਼ੀਅਲ ਤੌਰ ਤੇ ਪੰਜ ਸੱਤ ਬੂਟੇ ਆ ਤਾਂ ਤੁਸੀਂ ਸੇਲ ਵੀ ਕਰ ਸਕਦੇ ਹੋ ਮਾਰਕੀਟ 'ਚ, ਮੰਡੀ 'ਚ ਬਥੇਰਾ ਰੇਟ ਵਿਕਦਾ, ਦੋ ਢਾਈ ਸੌ ਰੁਪਏ ਕਿਲੋ ਵਿਕਦੀਆਂ ਨੇ ਜਾਮਣਾਂ। ਇਹਨਾਂ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਧੰਨਵਾਦ। Thank you, ਸਤਿ ਸ਼੍ਰੀ ਅਕਾਲ।